ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਪਿੰਡ ਹਮੀਰਗੜ੍ਹ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈਂਦਾ ਗਾ। ਸਾਹਮਣੇ ਜਿਹੜੀ ਤੁਸੀਂ ਨੀਲੀ ਰਾਵੀ 'ਚ ਝੋਟੀ ਦੇਖ ਰਹੇ ਹੋ ਨਾ, ਇਹ ਮਿੱਤਰੋ ਬਾਈ ਦੇ ਘਰੋਂ ਨਗੀਨਾ ਇੱਕ ਟੌਪ ਦਾ ਵਿਕਾਊ ਆ ਤੇ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ। ਬਾਈ ਇੱਕ ਘਰੇਲੂ ਕਿਸਾਨ ਆ, ਘਰੇਲੂ ਮਜਬੂਰੀ ਕਰਕੇ ਬਾਈ ਨੇ ਆਹ ਝੋਟੀ ਸੇਲ ਕਰਨੀ ਆ ਗਈ ਤੇ ਦੂਜਾ ਸੂਆ ਇਹ ਸੂੰਦੀ ਆ ਗਈ। ਚੰਗਾ ਸੀਮਨ ਲੱਗਿਆ ਹੋਇਆ, ਬਾਈ ਕਹਿੰਦਾ ਕੋਈ ਸਟਰਾ ਆਪਾਂ ਤੋਂ ਨਹੀਂ ਸਾਂਭਿਆ ਗਿਆ ਹੈਗਾ, ਡਾਕਟਰ ਨਾਲ ਜ਼ਰੂਰ ਗੱਲਬਾਤ ਕਰਾ ਦਾਂਗੇ ਆਪਾਂ। ਕਹਿੰਦਾ ਮਹਿੰਗਾ ਸੀਮਨ ਲਵਾਇਆ ਸੀਗਾ। ਤੇ ਪਿੱਠ ਪੁੜੇ ਦੀ ਦੇਖੋ ਤੇ ਬਾਡੀ ਬਣਤਰ ਦੇਖੋ, ਫੇਸ ਕੁਆਲਿਟੀ ਬਹੁਤ ਸੋਹਣੀ ਆ ਗਈ। ਥੋੜ੍ਹੀ ਜਿਹੀ ਬੈਟਨੈਸ ਤਾਂ ਹੈਗੀ ਆ ਜ਼ਰੂਰ ਵੱਧ, ਪਰ ਝੋਟੀ ਕਰਮ ਵਾਲੀ ਪੂਰੀ ਸੁਨੱਖੀ ਆ ਗਈ ਤੇ ਥਣ ਥੁਣਾਂ ਦੀ ਪੂਰੀ ਸਾਫ਼ ਆ। ਬਾਈ ਕਹਿੰਦਾ ਕੋਈ ਵੀ ਨੁਕਸ ਨਹੀਂ ਇੱਕ ਪੈਸੇ ਦਾ, ਕਿਸੇ ਘਰੇਲੂ ਮਜਬੂਰੀ ਕਰਕੇ ਸੇਲ ਕਰਨੀ ਹੈਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਆਪਾਂ ਸਾਰੀ। ਤੇ ਉਸ ਤੋਂ ਪਹਿਲਾਂ ਜੇ ਕਿਸੇ ਵੀਰ ਨੇ ਆਪਣੇ ਪਸ਼ੂ ਦੀ ਕਿਸੇ ਵੀ ਖਰੀਦ ਵੇਚ ਦੀ ਜਾਂ ਕਿਸੇ ਹੋਰ ਚੀਜ਼ ਦੀ ਵੀਡੀਓ ਕਰਵਾਉਣੀ ਆ ਤਾਂ ਆਪਣਾ ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਵੀ ਕਰ ਲਿਓ ਫੋਲੋ। ਤੇ ਆਜੋ ਆਪਾਂ ਬਾਈ ਨਾਲ ਕਰਾਉਣੇ ਆ ਗੱਲਬਾਤ, ਤੁਹਾਨੂੰ ਨੰਬਰ ਵੀ ਲੈ ਕੇ ਦਿੰਨੇ ਆ, ਸਾਰੀ ਗੱਲਬਾਤ ਵੀ ਕਰਾਉਣੇ ਆ। ਤਸੱਲੀ ਕਰਕੇ ਖਰੀਦਣੀ ਹੈਗੀ ਤੇ ਝੋਟੀ ਬਾਈ ਪੂਰੀ ਸੁਨੱਖੀ ਆ ਗਈ ਤੇ ਤਸੱਲੀ ਬਾਕੀ ਤੁਸੀਂ ਆਪ ਕਰਨੀ ਆ। ਆਜੋ ਆਪਾਂ ਤੁਹਾਡੀ ਬਾਈ ਨਾਲ ਕਰਾਉਣੇ ਆ ਗੱਲਬਾਤ।
ਸਤਿ ਸ੍ਰੀ ਅਕਾਲ ਜੀ।
ਅ, ਬਾਈ ਆਪਣਾ ਨਾਂ ਦੱਸ ਦਿਓ।
ਗੁਰਮੇਲ ਸਿੰਘ ਹੈ ਜੀ।
ਠੀਕ ਹੈ ਜੀ। ਤੇ ਆਪਣੇ ਜਿਹੜੇ ਇਹ ਪਸ਼ੂ ਆ ਬਾਈ ਘਰੇਲੂ ਹੀ ਆ ਹਨਾ, ਕੋਈ ਵਪਾਰ ਦਾ ਕੰਮ ਤਾਂ ਨਹੀਂ?
ਨਹੀਂ ਬਾਈ, ਆਪਣੇ ਘਰ ਦੇ ਹੀ ਆ ਆਪਦੀ।
ਘਰ ਦੇ ਹੀ ਮਤਲਬ ਪਾਲੇ ਵੇ ਆ ਹਨਾ?
ਹਾਂਜੀ ਹਾਂਜੀ, ਆਪਣੇ ਆਪ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ, ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਣਾ ਇਹਨੇ?
ਹਾਂਜੀ ਹਾਂ, ਸੂਆ।
ਕਿੰਨੇ ਕੁ ਦਿਨ ਬਾਕੀ ਹੈਗੇ?
ਇਹਦਾ ਇਹ ਹਫ਼ਤਾ ਕੁ ਰਹਿੰਦਾ ਹੈਗਾ।
ਇੱਕ ਹਫ਼ਤਾ ਰਹਿੰਦਾ ਹੈਗਾ।
ਹਾਂ।
ਠੀਕ ਆ। ਪਹਿਲਾਂ ਵਾਲੇ ਸੂਏ ਆਪਣੇ ਕੋਲੇ ਹੀ ਸੀ?
ਹਾਂਜੀ, ਆਪਣੇ ਕੋਲ ਸੀ, ਆਪਦੀ ਪਾਲੀ ਹੈ ਜੀ, ਕੱਟੀ ਵਾਲੀ।
ਠੀਕ ਆ, ਕੱਟੀ ਪਾਲੀ ਛੋਟੀ ਹੁੰਦੀ।
ਹਾਂ ਹਾਂ।
ਠੀਕ ਹੈ। ਪਹਿਲਾਂ ਵਾਲੇ ਸੂਏ 'ਚ ਕਿੰਨਾ ਦੁੱਧ ਦਿੱਤਾ ਇਹਨੇ?
ਪਹਿਲਾਂ ਵਾਲੇ ਜੀ ਬਾਰਾਂ ਕੁ ਦਿੱਤਾ, ਸਾਢੇ ਕੁ ਗਿਆਰਾਂ ਬਾਰਾਂ ਬਸ।
ਸਾਢੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਦਿੱਤਾ ਹੈਗਾ।
ਹਾਂ ਹਾਂ।
ਠੀਕ ਹੈ। ਤੇ ਇਸ ਵਾਰ ਫਿਰ ਚੰਗੀ ਉਮੀਦ ਆ ਨਾ?
ਹਾਂਜੀ, ਐਤਕੀ ਤਾਂ ਇਹ ਜਾਊਗੀ ਚੌਦਾਂ ਚੌਦਾਂ ਦੇ ਪੰਦਰਾਂ ਤੱਕ ਜਾਊਗੀ।
ਚੌਦਾਂ ਪੰਦਰਾਂ ਦੇ ਸਕਦੀ ਆ ਹਨਾ?
ਹਾਂਜੀ ਹਾਂ, ਪੰਦਰਾਂ।
ਜਦੋਂ ਅਹ, ਪਹਿਲਾਂ ਵਾਲੇ ਸੂਏ 'ਚ ਸਾਢੇ ਗਿਆਰਾਂ ਬਾਰਾਂ ਦਿੱਤਾ ਹਨਾ, ਇੰਨਾ ਦੇ ਸਕਦੀ ਆ।
ਹਾਂਜੀ ਹਾਂ।
ਬਾਕੀ ਸਾਂਭ ਸੰਭਾਲ ਤੇ ਹੁੰਦਾ ਹਨਾ, ਸੇਵਾ ਤੇ ਹੁੰਦਾ ਹੈਗਾ।
ਹਾਂਜੀ ਹਾਂ, ਬਾਕੀ ਖੁਰਾਕ ਤੇ ਆ ਫਿਰ।
ਹਾਂ ਬਾਈ, ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਠੀਕ ਆ ਵੀਰੇ, ਲਵਾਇਆ ਤਾਂ ਅਸੀਂ ਮਹਿੰਗਾ ਹੀ ਹੈ ਤੇ ਪਰ ਅਸੀਂ ਉਹ ਸਾਂਭਿਆ ਨਹੀਂਗਾ, ਧਿਆਨ ਨਹੀਂ ਦਿੱਤਾ ਉਹਦਾ।
ਹਾਂ, ਠੀਕ ਠੀਕ ਆ, ਵੀ ਲਵਾਇਆ ਚੰਗਾ ਸੀਗਾ।
ਹਾਂ, ਲਵਾਇਆ ਮਹਿੰਗਾ ਹੀ ਆ, ਹਾਂ ਵਧੀਆ ਲਵਾਇਆ ਟੀਕਾ ਤਾਂ।
ਠੀਕ ਠੀਕ ਆ, ਵੀ ਤੁਸੀਂ ਜਾਣੀ ਕਿ ਉਹ ਸਟਰਾ ਨਹੀਂ ਸਾਂਭਿਆ ਹਨਾ?
ਹਾਂ, ਉਹ ਸਾਂਭਿਆ ਨਹੀਂਗਾ। ਹਾਂ।
ਠੀਕ ਆ।
ਹੂੰ।
ਤੇ ਦੋਸਤੋ ਬਾਈਆਂ ਨੇ ਸਟਰਾ ਨਹੀਂ ਸਾਂਭਿਆ, ਵੈਸੇ ਕਹਿੰਦੇ ਵੀ ਸੀਮਨ ਵੀ ਡਾਕਟਰ ਵਧੀਆ ਹੁੰਦਾ ਗਾ ਤੇ ਸੀਮਨ ਚੰਗਾ ਲੱਗਿਆ ਵਾ।
ਹੂੰ।
ਉਹ ਹੁਣ ਜਾਂ ਤਾਂ ਡਾਕਟਰ ਤੋਂ ਕਨਫਰਮ ਹੋਊਗਾ ਤੇ ਉਹ ਤੋਂ ਪਤਾ ਲੱਗ ਜੂ ਵੀ ਕਿਹੜਾ ਸੀਮਨ ਲੱਗਿਆ ਵਾ। ਤੇ ਰੇਟ ਆਪਣਾ ਬਾਈ ਕਿੰਨਾ ਕਰਦੇ ਆ ਇਹਦਾ?
ਬਾਈ ਰੇਟ ਫੋਨ ਤੇ ਦੱਸ ਦਿਆਂਗੇ।
ਅੱਛਾ, ਰੇਟ ਫੋਨ ਤੇ ਕਰ ਲਓਗੇ।
ਹਾਂ, ਫੋਨ ਤੇ ਰੇਟ ਕਰ ਲਾਂਗੇ।
ਠੀਕ ਆ, ਜਿਹਨੂੰ ਵੀ ਮਤਲਬ ਫਿੱਟ ਬਹਿੰਦੀ ਆ ਕਾਲ ਕਰ ਲਏ ਹਨਾ, ਵੀ ਫੋਨ ਤੇ ਤੁਸੀਂ ਦੱਸ ਦੋਗੇ।
ਹਾਂਜੀ ਹਾਂਜੀ ਹਾਂ ਵੀਰੇ, ਹਾਂ। ਹਾਂ, ਫੋਨ ਤੇ ਦੱਸ ਦਿਆਂਗੇ।
ਠੀਕ ਹੈ।
ਤੇ ਉਹ ਦੁੱਧ ਬਾਈ ਕਿਵੇਂ ਆ, ਵੀ ਵਧੀਆ ਦੇਗੀ ਸੀ ਲੰਮਾ ਸਮਾਂ?
ਹਾਂ, ਦੁੱਧ ਤਾਂ ਲੰਮਾ ਸਮਾਂ ਦਿੰਦੀ ਬਾਈ, ਬਸ ਇਹ ਢਾਈ ਕੁ ਮਹੀਨੇ ਮਤਲਬ ਤਿੰਨ ਕੁ ਦੇ ਪਹਿਲਾਂ ਹਟਦੀ ਆ ਇਹ। ਹਾਂ, ਇਹ- ਇਹ ਛੱਡਣੀ ਪੈਂਦੀ ਆ, ਮਤਲਬ ਐ ਨਹੀਂ ਵੀ ਆ ਭੱਜ ਜਾਂਦੀ ਆ, ਮਤਲਬ ਐਂ।
ਠੀਕ ਆ, ਲੰਮਾ ਸਮਾਂ ਦੁੱਧ ਦਿੰਦੀ ਹੈਗੀ। ਠੀਕ ਆ, ਦੋ ਢਾਈ ਮਹੀਨੇ ਤਿੰਨ ਮਹੀਨੇ ਰਹਿੰਦੇ ਛੱਡੀ ਹੈਗੀ, ਆਪ ਛੱਡਣੀ ਪੈਂਦੀ ਆ।
ਹਾਂ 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 ਛਾਪ ਛੱਡਣੀ ਪੈਂਦੀ ਆ ਬਸ।
ਤੇ ਚੋਣ ਚਾਣ ਚ ਕਿਵੇਂ ਰਹੀ ਆ?
ਹਾਂ, ਚੋਣ ਚ ਸਾਫ਼ ਆ ਪੂਰੀ ਵਧੀਆ, ਕੋਈ ਬੈਠੀ ਜਾਵੇ ਕੋਈ ਹੱਥ ਦਾ ਨਹੀਂ ਕਰਦੀ, ਕੋਈ ਹੋਰ ਨਹੀਂ।
ਸਾਫ ਆ, ਠੰਡੀ ਆ ਪੂਰੀ ਹਨਾ?
ਹਾਂ, ਜਿਹੜਾ ਮਰਜ਼ੀ ਚੋਈ ਜਾਵੇ, ਐਨ ਵੀ ਹੱਥ ਪੈਂਦੀ ਆ।
ਠੀਕ ਆ।
ਹਾਂ
ਬਾਕੀ ਊਂ ਵੀ ਠੰਡੀ ਲੱਗਦੀ ਆ ਹੁਣ ਜਿਵੇਂ ਮੈਂ ਉੱਪਰਾਂ ਹਨਾ ਜਗਾਲੀ ਕਰੀ ਜਾਂਦੀ ਆ, ਚਲੋ ਮਾੜਾ ਮੋਟਾ ਤਾਂ ਫੇਰ ਵੀ ਉੱਪਰੇ ਤੋਂ ਹੋ ਜਾਂਦਾ, ਪਰ ਊਂ ਠੰਡੀ ਲੱਗਦੀ ਆ ਹਨਾ।
ਹਾਂ ਹਾਂ ਮਤਲਬ ਐਂ। ਹਾਂ ਹਾਂ, ਜਮਾ ਨਹੀਂ ਆਏ ਕੋਈ ਨਹੀਂ, ਉੱਪਰੇ ਦਾ ਕੋਈ ਨਹੀਂ, ਜਿਹੜਾ ਮਰਜ਼ੀ ਚੋਲੇ। ਹੂੰ।
ਸਹੀ ਗੱਲ ਆ। ਤੇ ਇਹਨੂੰ ਖੋਲ ਲਿਓ ਬਾਈ, ਗੇੜਾ ਦਵਾ ਦੇਗੇ। ਲੋ ਜੀ ਦੋਸਤੋ, ਆਪਾਂ ਗੇੜਾ ਦਵਾ ਕੇ ਤੁਹਾਨੂੰ ਦਿਖਾ ਦਿੰਨੇ ਆ ਤਾਂ ਕਿ ਤੁਰਦੀ ਤੁਹਾਡੀ ਜੱਜਮੈਂਟ ਹੋ ਜੇ। ਡਿਟੇਲ ਆਪਾਂ ਸਾਰੀ ਲੈਤੀ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਚੰਗੀ ਸੰਭੀ ਬੜੀ ਝੋਟੀ ਹੈਗੀ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ, ਸਿੰਗ ਜਮਾਂ ਐਨ ਕੁੰਡੇ ਹੈਗੇ, ਚੰਗੀ ਸੰਭੀ ਬਲੀ ਹੈਗੀ। ਥੋੜਾ ਜਿਹਾ ਉਪਰਾ ਕਰਕੇ ਡਰਦੀ ਹੈਗੀ, ਵੈਸੇ ਉਪਰਾ ਕਰਕੇ ਡਰਦੀ ਆ, ਉਹ ਠੰਡੀ ਸੀਲ ਹੈਗੀ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਸੰਭੀ ਪਲੀ ਆ, ਕਿਸੇ ਵਕਤ ਤੋਂ ਕੋਈ ਲੱਸੀ ਲਾਮੀ ਨਹੀਂ ਹੈਗੀ ਗੀ। ਤੇ ਵਾਈਟਨੈਸ ਜ਼ਰੂਰ ਵੱਧ ਹੈਗੀ ਹੈਗੀ, ਪਰ ਉਹ ਝੋਟੀ ਸੁਨੱਖੀ ਹੈਗੀ। ਅੱਖਾਂ ਵੀ ਬਹੁਤ ਚੰਗੀਆਂ ਹੈਗੀਆਂ, ਜਿਵੇਂ nili ravi ਚ ਹੁੰਦੀਆਂ। nili ravi ਦੇ ਬੱਚੇ ਤੁਸੀਂ ਬਹੁਤ ਵਧੀਆ ਇਹ ਤੋਂ ਲੈ ਸਕਦੇ ਹੋਗੇ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈਗੀ। ਤੇ ਬਾਕੀ ਖੜਨੀ ਖੁੜਨੀ ਥਾਣ ਬਹੁਤ ਚੰਗੇ ਆ, ਮਿੱਠੀ ਦੀ ਚਵਾਈ ਵਾਲੇ ਥਾਣ ਆ ਗਏ, ਬਹੁਤ ਸੋਹਣੇ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਤੁਸੀਂ ਇਧਰੋਂ ਵੀ ਦੇਖ ਸਕਦੇ ਹੋ, ਥਾਣ ਇੱਕੋ ਜਿਹੇ ਥਾਣ ਆ ਗਏ ਤੇ ਥਾਣਾਂ ਦੇ ਵਿੱਚ ਸਪੇਸ ਵੀ ਬਹੁਤ ਆ ਗਈ। ਬਾਕੀ ਥੋੜੀ ਜਿਹੀ ਇੱਕ ਸ਼ਾਖ ਨਹੀਂ ਹੈਗੀ ਹੈਗੀ ਤੇ ਵੈਸੇ ਇਹ ਚੱਲਦੀ ਨਹੀਂ ਹੈਗੀ ਗੀ, ਨਾ ਦੇ ਮਾਤਰ ਹੀ ਹੈਗੀ। ਥਾਣ ਬਹੁਤ ਸੋਹਣੇ ਹੈਗੇ ਮੁੱਠੀ ਦੀ ਚਵਾਈ ਵਾਲੇ, ਚੰਗੀ ਸੰਭੀ ਬਲੀ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਗੀ। ਬਾਕੀ ਜਿਹਨੇ ਪੈਸੇ ਲਾਉਣੇ ਆ ਤਸੱਲੀ ਉਹਨੇ ਕਰਨੀ ਹੈ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਧੰਨਵਾਦ।